ਚਲੋ ਬਈ, ਆ ਦਰੀਆਂ ਦੁਰੀਆਂ ਚਕਾ ਕੇ ਲੈ ਜਾ।
ਪਾਲ ਸਿੰਘ ਜੀ, ਅੱਜ ਜਿਹੜਾ ਭਾਜਪਾ ਆਗੂ ਹੰਸਰਾਜ ਹੰਸ ਦਾ ਵਿਰੋਧ ਕਰਨ ਲਈ ਤੁਸੀਂ ਇਕੱਠੇ ਹੋਏ ਸੀ ਪਿੰਡ ਰਾਈਆਂ ਦੇ ਵਿੱਚ, ਤੁਹਾਨੂੰ ਪੁਲਿਸ ਨੇ ਕਿਸ ਤਰ੍ਹਾਂ ਡਿਟੇਨ ਕੀਤਾ ਜੀ?
ਹਾਂਜੀ, ਅਸੀਂ ਜੀ ਮੰਨ ਲਓ ਵੀ ਜੋ ਅਸੀਂ ਬੈਠੇ ਸੀ ਉਹਦਾ ਰੋਸ ਕਰਨ ਵਾਸਤੇ ਪ੍ਰਸ਼ਾਸਨ ਨੂੰ ਅਸੀਂ ਆਖਿਆ ਵੀ ਸਾਡੀ ਗੱਲ ਕਰਾਓ, ਵੀ ਸਾਡੇ ਪੱਤਰਕਾਰਾਂ ਦੇ ਸਾਹਮਣੇ ਸਾਡੇ ਪੰਜ ਗੱਲਾਂ ਦਾ ਜਵਾਬ ਦੇ ਦੇ, ਅਸੀਂ ਕੁਛ ਨਹੀਂ ਆਂਦੇ, ਵੀ ਸਾਈਡ ਤੇ ਹੋ ਕੇ ਅਸੀਂ ਬਹਿ ਜਾਂਦੇ।
ਜੀ। ਜੀ।
ਜਦੋਂ ਇਹ ਗੱਲ ਸਾਡੀ ਹੋਈ, ਸਾਡੀ ਪ੍ਰਧਾਨ ਸਾਹਿਬ ਨਾਲ ਵੀ ਗੱਲ ਹੋਈ, ਉਹ ਕਹਿੰਦਾ ਵੀ ਤੁਸੀਂ ਪੱਤਰਕਾਰਾਂ ਦੇ ਸਾਹਮਣੇ ਉਹ ਤੋਂ ਪੰਜਾਂ ਗੱਲਾਂ ਦਾ ਜਵਾਬ ਦੇ ਦਿਓ।
ਜੀ।
ਉਹ ਐਸਐਸਪੀ ਨੂੰ ਫੋਨ ਆਇਆ, ਉਹ ਹੰਸਰਾਜ ਜੀ ਬੋਲੇ, ਕਹਿੰਦਾ ਵੀ ਮੈਂ ਨਹੀਂ ਜਵਾਬ ਦੇਣਾ ਉਹਨਾਂ ਦਾ। ਤੇ ਉਦੋਂ ਬਾਅਦ ਅਸੀਂ ਰਸਤਾ ਰੋਕ ਲਿਆ ਤੇ ਪ੍ਰਸ਼ਾਸਨ ਨੇ ਧੱਕੇ ਨਾਲ ਸਾਨੂੰ ਮੰਨ ਲਾ ਧੱਕੇ ਮਾਰ ਕੇ ਗੱਡੀਆਂ 'ਚ ਬਿਠਾਇਆ। ਅੱਜ ਸਾਨੂੰ ਇੱਥੇ ਬਾਤ ਆ। ਚਲੋ ਕੋਈ ਗੱਲ ਨਹੀਂ, ਕਿਤੇ ਆਪਦੀਆਂ ਕਿਤੇ ਬਾਪ ਦੀਆਂ। ਅਸੀਂ ਤਾਂ ਇਹੀ ਮੰਗਾਂ ਮੰਗਣੀਆਂ ਸੀ ਵੀ ਜੋ ਭਾਈ ਸਾਡੇ ਨਾਲ ਵਾਅਦੇ ਕੀਤੇ ਉਹ ਸਾਡੇ ਪੂਰੇ ਕਰੋ।
ਬਾਈ ਜੀ, ਸੰਯੁਕਤ ਮੋਰਚਾ ਵੱਲੋਂ ਇੱਕ ਐਲਾਨ ਕੀਤਾ ਗਿਆ ਸੀਗਾ ਕਿ ਜਦੋਂ ਵੀ ਕੋਈ ਭਾਜਪਾ ਦਾ ਆਗੂ ਆਉਂਦਾ ਤਾਂ ਉਸ ਨੂੰ ਇੱਕ ਸਵਾਲਾਂ ਦੀ ਲਿਸਟ ਬਣਾਈ ਗਈ ਹੈ ਜੀ, ਕਿ ਸਵਾਲ ਕੀਤੇ ਜਾਣ, ਕਿਸੇ ਕਿਸਮ ਦਾ ਕੋਈ ਮਤਲਬ ਕੋਈ ਸ਼ਰਾਰਤਬਾਜ਼ੀ ਜਾਂ ਉਹਨਾਂ ਦਾ ਰਸਤਾ ਘੇਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ।
ਹਾਂਜੀ ਹਾਂਜੀ ਹਾਂਜੀ,
ਪਰ ਇਸ ਦੇ ਬਾਵਜੂਦ ਜਿਹੜਾ ਭਾਜਪਾ ਆਗੂਆਂ ਦਾ ਕਹਿਣਾ ਹੈ ਕਿ ਉਹਨਾਂ ਦਾ ਰਸਤੇ ਰੋਕੇ ਗਏ, ਉਹਨਾਂ ਦੇ ਜਿੱਥੋਂ ਲੰਘਣਾ ਸੀ ਉੱਥੇ ਟਰੈਕਟਰ ਲਗਾ ਕੇ ਉਹ ਰਸਤੇ ਨੂੰ ਜਾਮ ਕਰ ਦਿੱਤਾ ਗਿਆ ਤੇ ਉਗਰ ਹੋ ਕੇ ਜਿਹੜਾ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਨਹੀਂ, ਕੋਈ ਨਹੀਂ ਜੀ, ਉਹਨਾਂ ਨੂੰ ਅਸੀਂ ਪਹਿਲਾਂ ਕਿਹਾ ਸੀ ਵੀ ਸਾਡੀਆਂ ਪੰਜ ਗੱਲਾਂ ਦਾ ਜਵਾਬ ਦਿਓ। ਐਸਐਸਪੀ ਸਾਹਿਬ ਨਾਲ ਗੱਲ ਹੋਈ ਸਾਰੀ, ਸਾਡੀ ਜਗਜੀਤ ਸਿੰਘ ਡੱਲੇ ਵਾਲੇ ਦੀ ਵੀ ਕਾਲ ਆਈ ਆ ਵੀ ਤੁਸੀਂ ਹੁੱਲੜਬਾਜ਼ੀ ਨਹੀਂ ਕਰਨੀ, ਅਸੀਂ ਬੰਦਿਆਂ ਨੂੰ ਰੋਕ ਕੇ ਰੱਖਿਆ।
ਜੀ।
ਉਹਨਾਂ ਨੇ ਸਿੱਧਾ ਹੀ ਜਵਾਬ ਦਿੱਤਾ ਵੀ ਮੈਂ ਗੱਲ ਨਹੀਂ ਕਰਨੀ।
ਪਰ ਇੱਕ ਸਵਾਲ ਇਹ ਵੀ ਹੈ ਨਾ ਜੀ, ਜੇ ਸੰਯੁਕਤ ਮੋਰਚਾ ਵੀ ਕਹਿੰਦਾ ਅਗਰ ਉਹ ਜਵਾਬ ਨਹੀਂ ਦਿੰਦੇ ਤਾਂ ਉਹਨਾਂ ਨੂੰ ਕਾਲੇ ਝੰਡੇ ਦਿਖਾ ਕੇ ਜਾਂ ਇੱਕ ਫਲੈਕਸ ਜਾਂ ਇੱਕ ਪਰਚੇ ਬਣਾ ਕੇ ਜਿਹੜੇ ਉਹਨਾਂ ਨੂੰ ਸਵਾਲਾਂ ਦੇ ਜਿਹੜੇ ਜਵਾਬ ਪੁੱਛੇ ਜਾਣ।
ਉਹ ਤਾਂ ਪੁੱਛਣ ਨੂੰ ਤੇ ਅਸੀਂ ਪਾਸੇ ਦੇ ਖੜੇ ਸੀ ਉਦੋਂ ਜੀ, ਜਦੋਂ ਮੰਨ ਲਾ ਪ੍ਰਸ਼ਾਸਨ ਨੇ ਫਿਰ ਸਾਨੂੰ ਧੱਕੇ ਨਾਲ ਚੱਕੇ ਬੱਸਾਂ 'ਚ ਸੁੱਟ ਲਏ।
ਜੀ।
ਹੰਸਰਾਜ ਆਉਣ ਤੋਂ ਪਹਿਲੇ ਸਾਨੂੰ ਚੱਕ ਲਏ, ਸਾਨੂੰ ਤਾਂ ਮੱਥੇ ਨਹੀਂ ਲਾਉਣ ਦਿੱਤਾ।
ਪਹਿਲਾਂ ਹੀ ਸੱਟ ਲਿਆ, ਉਹ ਤਾਂ ਰਾਹ 'ਚ ਟੱਕਰਿਆ, ਸਾਡੇ ਨਾਲ ਧੱਕੇਸ਼ਾਹੀ ਹੋਈ ਹੈ ਇੱਕ। ਚਲੋ ਕੋਈ ਗੱਲ ਨਹੀਂ, ਜੇ ਕਰ ਲਿਆ, ਅਸੀਂ ਤਾਂ ਆਰਾਮ ਨਾਲ ਬੈਠੇ ਸੀ ਉੱਥੇ ਵੀ ਚਲੋ ਜੇ ਗੱਡੀ ਕਹਿੰਦੇ ਸੀ ਅਸੀਂ ਗੱਡੀਆਂ ਟੱਪਣ ਦਿੱਤੀਆਂ, ਕੋਈ ਸਾਡਾ ਕੋਈ ਵੈਰ ਤਾਂ ਨਹੀਂ, ਕੋਈ ਬੀਜੇਪੀ ਨਾਲ ਵੈਰ ਨਹੀਂ। ਵੀ ਮੰਨ ਲਾ ਅਸੀਂ ਆਖਿਆ ਵੀ ਜਿਹੜਾ 2014 'ਚ ਸਾਡੇ ਨਾਲ ਵਾਅਦੇ ਕੀਤੇ ਹੈ ਉਹ ਸਾਡੇ ਪੂਰੇ।
ਜੀ।
ਫਿਰ ਕੱਲ ਸਾਡੇ ਪ੍ਰਧਾਨ ਨੇ ਪਹਿਲੇ ਸੁਨੇਹੇ ਇਹਨਾਂ ਨੇ ਦਿੱਤੇ ਸੀ ਬੀਜੇਪੀ ਨੇ, ਚੰਡੀਗੜ੍ਹ 'ਚ ਡਿਬੇਟ ਵਾਸਤੇ ਸੱਦੇ ਸੀ, ਇਹ ਕੱਲ ਕਿਉਂ ਨਹੀਂ ਗਏ? ਬੀਜੇਪੀ ਕੋਲੇ ਕੋਈ ਸਵਾਲ ਦਾ ਜਵਾਬ ਹੈ ਨਹੀਂ, ਇਹ ਖਤਮ ਹੈ। ਲਾਰੇ ਲਾ ਕੇ 2014 ਦੇ ਵਿੱਚ ਐਮਐਸਸੀ ਵਿੱਚ ਬਾਦਲ ਜੀ ਵੀ ਬੈਠਾ ਸੀ, ਇਹ ਗੁਜਰਾਤ ਦੇ ਮੁੱਖ ਮੰਤਰੀ ਸੀ ਮੋਦੀ ਸਾਹਿਬ। ਇਹ ਕਹਿੰਦਾ ਮੈਂ ਆ ਗਿਆ, ਮੈਂ ਐਮਐਸਸੀ ਵੀ ਦਊਂ, ਫਸਲ ਦੀ ਗਰੰਟੀ ਵੀ ਦਊਂ, 15-15 ਲੱਖ ਰੁਪਈਆ ਖਾਤਿਆਂ 'ਚ ਵੀ ਪਾਊਂ। ਉਹ ਦੱਸੋ ਉਹ ਕੀ 15 ਲੱਖ ਵੀ ਗਿਆ, ਕਿਸਾਨੀ ਵੀ ਮਰ ਗਈ। ਫਿਰ ਇਹਨਾਂ ਨੇ ਜਦੋਂ ਸਾਡਾ 2020 ਦੇ ਵਿੱਚ ਮੰਨ ਲਓ ਧਰਨਾ ਹੋਇਆ ਦਿੱਲੀ ਦੇ ਵਿੱਚ, ਸਾਡਾ ਮੰਨ ਲਓ ਇਹਨਾਂ ਨੇ 750 ਬੰਦਾ ਸ਼ਹੀਦ ਕੀਤਾ। ਇਧਰ ਮਿਸ਼ਰਾ ਨੇ 4 ਬੰਦੇ ਸਾਡੇ ਕਿਸਾਨ ਮਾਰੇ, ਇੱਕ ਪੱਤਰਕਾਰ ਵੀਰ ਮਾਰਿਆ, ਉਹਨਾਂ ਨੇ ਇਹਨਾਂ ਨੂੰ ਟਿਕਟ ਦਿੱਤੀ। ਫਿਰ ਕਸੂਰ ਸਾਡੇ 'ਚ ਹੀ ਹੈ ਜੀ।
ਬਾਈ ਜੀ, ਇਸ ਤੋਂ ਪਹਿਲਾਂ ਗੱਲ ਕਰੀਏ ਤਾਂ ਜੈਤੋ ਹੋਵੇ ਜਾਂ ਗਿੱਦੜਬਾਹਾ ਹਲਕੇ ਵਿੱਚ ਜਿਹੜੇ ਕਿਸਾਨਾਂ ਨੇ ਉਹਨਾਂ ਨੂੰ ਘੇਰਿਆ ਜਦੋਂ ਹੰਸਰਾਜ ਹੰਸ ਨੂੰ, ਤਾਂ ਕਿਤੇ ਨਾ ਕਿਤੇ ਉਹ ਸਵਾਲਾਂ ਦੇ ਜਵਾਬ ਵੀ ਦਿੰਦੇ ਨਜ਼ਰ ਆਏ ਸੀਗੇ।
ਹਾਂਜੀ,
ਪਰ ਇਸ ਦੇ ਬਾਵਜੂਦ ਦੇਖਿਆ ਗਿਆ ਸੀ ਕਿ ਕਿਸਾਨ ਕਾਫੀ ਜਿਹੜੇ ਗਰਮ ਜਿਹੜੇ ਸਵਾਲ ਵੀ ਕਹਿੰਦੇ ਉਹਨਾਂ ਨੂੰ ਕਰ ਰਹੇ ਸੀ।
ਖਿਆਲਾਂ 'ਚ ਹੈ। ਹਾਂਜੀ ਹਾਂਜੀ।
ਕੀ ਗੱਲ ਲੱਗਦਾ ਨਹੀਂ ਹੈ ਵੀ ਇਸੇ ਡਰ ਦੇ ਮਾਰੇ ਜਿਹੜਾ ਹੋ ਸਕਦਾ ਕਿ ਅੱਜ ਤੁਹਾਨੂੰ ਉਹਨਾਂ ਦਾ ਸਾਹਮਣਾ ਨਾ ਕਰਨ ਦਿੱਤਾ ਹੋਵੇ?
ਨਹੀਂ ਨਹੀਂ ਜੀ, ਜਵਾਬ ਇਹਨਾਂ ਨੂੰ ਆਉਂਦਾ ਹੀ ਨਹੀਂ।
ਜੀ।
ਜੇ ਇਹਨਾਂ ਨੂੰ ਜਵਾਬ ਆਉਂਦਾ ਹੋਵੇ ਸਾਨੂੰ ਕੀ ਲੋੜ ਆ ਵੀ ਧੁੱਪੇ ਬਹਿਣ ਦੀ? ਵੇਖੋ ਅੱਜ ਕੰਮ ਦੀ ਰੁੱਤ ਆ, ਉੱਤੋਂ ਕਿਸਾਨਾਂ ਦੀ ਤੂੜੀ ਬਣਦੀ, ਕਿਸੇ ਦੀ ਕਣਕ ਖੜੀ ਹੈ, ਸਾਨੂੰ ਕੀ ਲੋੜ ਸੀ ਉੱਥੇ? ਸਾਡੇ ਵੱਡਿਆਂ ਨਾਲ ਬਹਿ ਕੇ ਗੱਲ ਕਰ ਲੈਂਦੇ, ਸਾਡੇ ਵੱਲੋਂ ਪਿੰਡਾਂ 'ਚ ਤੁਰੇ ਆਉਂਦੇ, ਦੂਜੀਆਂ ਪਾਰਟੀਆਂ ਵੀ ਆਉਂਦੀਆਂ।
ਪਰ ਉਹ ਤਾਂ ਵਾਰ-ਵਾਰ ਕਹਿ ਰਹੇ ਨੇ ਕਿ ਸਾਨੂੰ ਪਿੰਡਾਂ ਵਿੱਚ ਜਾਣ ਦਿਓ, ਸਾਨੂੰ ਆਪਦੀ ਕੰਪੇਨ ਕਰਨ ਦਿਓ, ਤੁਸੀਂ ਅਗਰ ਵੋਟ ਨਹੀਂ ਪਾਣੀ ਤਾਂ ਨਾ ਪਾਓ, ਪਰ ਸਾਨੂੰ ਆਪਦਾ ਜਿਹੜਾ ਕੰਮ ਕਰਨ ਦਿਓ।
ਉਹ ਜਵਾਬ ਦਿੰਦੇ, ਜਵਾਬ ਦੇਣ ਸਾਨੂੰ ਜੀ। ਅੱਜ ਵੀ ਹੁਣ ਤੁਹਾਡੇ ਸਾਹਮਣੇ ਮੀਡੀਆ ਰਾਹੀਂ ਅਸੀਂ ਕਹਿੰਦੇ ਆ, ਸਾਡੇ ਨਾਲ ਬਹਿ ਜੇ, ਰਿਪੀਟ ਕਰ ਲਈ ਸਿੱਧਾ ਹੋ ਕੇ, ਅਸੀਂ ਆਪਦਾ ਪ੍ਰਧਾਨ ਬਣਾ ਦਿੰਦੇ ਆ। ਚਲੋ ਅਸੀਂ ਅਨਪੜ੍ਹ ਬੰਦੇ ਆ ਤੇ ਇਹ ਸਾਨੂੰ ਜਵਾਬ ਦੇ ਦੇ, ਸਾਡੇ ਵੱਲੋਂ ਖੁੱਲ੍ਹਾ ਤੁਰਿਆ ਫਿਰੇ, ਅਸੀਂ ਕੁਛ ਨਹੀਂ ਇਹਨੂੰ ਕਹਿੰਦੇ।
ਕੀ ਅੱਗੇ ਤੋਂ ਵੀ ਇਹ ਵਿਰੋਧ ਜਾਰੀ ਰਹੇਗਾ?
ਹਾਂ ਜੀ, ਜਾਰੀ ਰਹੂ।
ਇੱਕ ਮੀਟਿੰਗ ਹੋਈ ਸੀ ਐਸਐਸਪੀ ਸਾਹਿਬ ਨਾਲ ਫਰੀਦਕੋਟ ਪਿੱਛੇ ਪਿੱਛੇ ਸਿੱਧੂਪੁਰ ਗਰੁੱਪ ਨੇ ਕੀਤੀ ਸੀਗੀ।
ਵੇਖੋ ਜੀ,
ਉਹਨਾਂ ਨੇ ਕਿਹਾ ਸੀ ਮੀਟਿੰਗ 'ਚ ਵੀ ਅਸੀਂ ਵਿਰੋਧ ਕਰਾਂਗੇ, ਉਹਦੇ ਇੰਦਰਜੀਤ ਘਨੀਆ ਸ਼ਾਇਦ ਉਸੇ ਮੀਟਿੰਗ 'ਚ ਵੀ ਸਾਈਡ ਤੇ ਜਿਹੜਾ ਕਿ ਵਿਰੋਧ ਕੀਤਾ ਜਾਊਗਾ, ਨਾ ਕਿ ਕਿਸੇ ਦਾ ਘਰ ਰੋਕਿਆ ਜਾਊਗਾ।
ਹਾਂ ਇੱਕ ਹਾਂਜੀ ਹਾਂਜੀ ਹਾਂਜੀ।
ਲੇਕਿਨ ਅੱਜ ਉਹ ਕਹਿੰਦੇ ਦੇਖਿਆ ਗਿਆ ਕਿ ਜਿਹੜੇ ਉੱਥੇ ਦੇ ਬੀਜੇਪੀ ਦੇ ਉਮੀਦਵਾਰ ਕਹਿੰਦੇ ਵੀ ਸਾਨੂੰ ਘਰ 'ਚ ਜਾਣ ਤੱਕ ਰੋਕਿਆ ਗਿਆ ਹੈਗਾ। ਇਹ ਉਹ ਜਿਹੜੇ ਹੈਗੇ ਨੇ ਆਪਣੇ ਦੋਸ਼ ਲਾ ਰਹੇ ਨੇ।
ਨਹੀਂ ਜੀ, ਕੋਈ ਹੁਣ ਤੁਸੀਂ ਉੱਥੇ ਗਏ ਹੀ ਐ, ਸਾਈਡ ਤੇ ਬੰਦੇ ਬੈਠੇ ਆ। ਉਹੀ ਗੱਲ ਹੋਈ ਸੀ ਵੀ ਗੱਡੀ ਜਿਹੜੀ ਆਉਂਦੀ ਉਹ ਆਪਦੇ ਧੱਕੇ ਨਾਲ ਲੰਘਾਉਂਦੇ ਸੀ। ਫਿਰ ਅਸੀਂ ਵੀ ਨਹੀਂ ਗੱਡੀ ਨਾਲ ਧੱਕੇ ਨਾਲ ਲੰਘੇ। ਜਦੋਂ ਸਾਨੂੰ ਬਾਰਡਰਾਂ ਤੇ ਨਹੀਂ ਲੰਘਣ ਦਿੱਤਾ, ਕੀ ਦਿੱਲੀ ਵਿੱਚ ਸਾਡਾ ਹੱਕ ਐਵੇਂ ਨਹੀਂ? ਇਹਨਾਂ ਨੇ ਵੱਡੇ ਵੱਡੇ ਕਿੱਲ ਲਾ ਕੇ, ਵੱਡੇ ਵੱਡੇ ਬੈਰੀਕੇਡ ਲਾ ਕੇ ਸਾਡੇ ਕਿੰਨੇ ਕਿਸਾਨ ਮੱਲਾ ਫੱਟੜ ਕੀਤੇ, ਮੁੰਡਿਆਂ ਦੀਆਂ ਅੱਖਾਂ ਗਈਆਂ। ਸ਼ੁਭਦੀਪ 2 ਕਿੱਲਿਆਂ ਦਾ ਮਾਲਕ ਸੀ ਜਿਹੜਾ, ਉਹ ਗਿਆ, ਇਹਨਾਂ ਨੇ ਗੋਲੀ ਮਾਰ ਕੇ ਮਾਰਿਆ। ਫਿਰ ਮੁੰਡਾ ਇੱਕ ਹੋਰ, ਉਹਦੀਆਂ ਲੱਤਾਂ ਬਾਹਾਂ ਤੋੜੀਆਂ, ਲੰਗਰ ਲੈ ਕੇ ਆ। ਇਹ ਫਿਰ ਜੇ ਮੰਨ ਲਓ ਵੀ ਸਾਨੂੰ ਨਹੀਂ ਸਮਝਦੇ ਪੰਜਾਬ ਦਾ, ਸਾਨੂੰ ਛੱਡ ਦੇਣ, ਅਸੀਂ ਪਾਕਿਸਤਾਨ ਨਾਲ ਰਲੀਏ ਕਾਸੇ ਨਾਲ, ਇਹ ਇੱਕ ਅੱਤਵਾਦੀ ਹੈ ਜੇ ਅਸੀਂ ਆਪਦਾ ਹੱਕ ਮੰਗਦੇ ਆ ਤਾਂ।
ਬੱਚਿਆਂ ਉੱਤੇ ਮਾਰਦੇ ਪਏ ਜੀ, ਬੱਚਿਆਂ ਤੇ ਕਿਉਂ ਮਾਰਦੇ ਆ? ਇਹਨਾਂ ਦਾ ਕੀ ਹੱਕ ਆ ਬੱਚਿਆਂ ਨੂੰ ਮਾਰਨ ਦਾ? ਮਾਵਾਂ ਦੇ ਪੁੱਤਰ ਹੀ ਜਿਹੜਾ ਸ਼ਹੀਦ ਹੋਇਆ, ਇਹ ਸ਼ਹੀਦ ਕੀ ਕੀਤਾ ਸੀ ਇਹੋ ਜਿਹਾ? ਖਾਂਦੇ ਆ। ਉਹ ਬੰਦੇ ਨੇ ਇੱਕ ਨੂੰ ਕੁੱਟਿਆ ਇਹਨਾਂ ਨੇ, ਕਿਉਂ ਮਾਰਿਆ ਇਹਨਾਂ ਨੇ? ਆਹੋ, ਉਹਨੂੰ ਵੀ ਪਤਾ ਹੁਣ ਪਾ ਕੇ ਲੈ ਗਏ, ਹੁਣੇ ਪਾ ਕੇ ਲਗਾਇਆ। ਕਿਉਂ ਮਾਰੇ ਇਹਨਾਂ ਨੇ? ਲਾਡੀ ਨੂੰ ਫੋਨ ਲਾ। ਆਹੋ।
ਬਾਈ ਜੀ, ਧੱਕੇ ਮਾਰ ਮਾਰ ਚਲਾਉਂਦੇ ਆ ਮਤਲਬ ਬਾਈ ਜੀ।
ਪ੍ਰਸ਼ਾਸਨ ਬਹੁਤ ਜ਼ਿਆਦਾ ਧੱਕਾ ਕਰ ਰਿਹਾ। ਦਰੀਆਂ ਦੇ ਬੈਠੇ ਹੁਣ ਚੱਕ ਚੱਕ ਡਾਂਗਾ ਮਾਰੀਆਂ। ਇਹ ਬਾਰਡਰ ਆ ਇੱਥੇ ਧੱਕਾ ਥੋੜਾ ਹੋਊਗਾ ਕਿਸੇ ਨਾਲ। ਉਹ ਸਾਡੇ ਨੁਕਸਾਨ ਕਰੀ ਜਾਂਦੇ ਟਰੈਕਟਰ ਉਧਰ, ਉਹ ਨਹਿਰ ਦੇ ਵਿੱਚ ਟਰੈਕਟਰ ਮਾਰ ਸੁੱਟ ਰਹੇ ਸਾਡੇ ਉਧਰ, ਦੇਖੋ। ਦੇਖੋ ਜੀ, ਧੱਕਾ ਕਰਦਾ ਅਨੂ ਧਾਰਾ ਲਾਉਣ ਦਾ ਹੱਕ ਆ।
ਬਾਈ ਜੀ, ਧੱਕੇ ਮਾਰ ਮਾਰ ਚਲਾਉਂਦੇ ਆ ਮਤਲਬ ਬਾਈ ਜੀ।
ਪ੍ਰਸ਼ਾਸਨ ਬਹੁਤ ਜ਼ਿਆਦਾ ਧੱਕਾ ਕਰ ਰਿਹਾ। ਦਰੀਆਂ ਦੇ ਬੈਠੇ ਹੁਣ ਚੱਕ ਚੱਕ ਡਾਂਗਾ ਮਾਰੀਆਂ। ਇਹ ਬਾਰਡਰ ਆ ਇੱਥੇ ਧੱਕਾ ਥੋੜਾ ਹੋਊਗਾ ਕਿਸੇ ਨਾਲ। ਉਹ ਸਾਡੇ ਨੁਕਸਾਨ ਕਰੀ ਜਾਂਦੇ ਟਰੈਕਟਰ ਉਧਰ, ਉਹ ਨਹਿਰ ਦੇ ਵਿੱਚ ਟਰੈਕਟਰ ਮਾਰ ਸੁੱਟ ਰਹੇ ਸਾਡੇ ਉਧਰ, ਦੇਖੋ। ਦੇਖੋ ਜੀ, ਧੱਕਾ ਕਰਦਾ ਅਨੂ ਧਾਰਾ ਲਾਉਣ ਦਾ ਹੱਕ ਆ।